CEIR ਹੈਲਪ ਡੈਸਕ ਦੀ ਮਦਦ ਦੇ ਨਾਲ ਪੁਲਿਸ ਨੂੰ ਇੱਕ ਵੱਡੀ ਤਕਨੀਕੀ ਸਫਲਤਾ ਹਾਸਲ ਹੋਈ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ 300 ਗੁੰਮਸ਼ੁਦਾ ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਅਸਲੀ ਮਾਲਕਾਂ ਨੂੰ ਵਾਪਸ ਸੌਂਪ ਦਿੱਤੇ ਨੇ। ਇਹਨਾਂ ਮੋਬਾਈਲ ਫੋਨਾਂ ਦੀ ਕੁੱਲ ਕੀਮਤ ਲਗਭਗ 60 ਲੱਖ ਰੁਪਏ ਦੱਸੀ ਜਾ ਰਹੀ ਹੈ। ਇਸ ਮੌਕੇ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਪੂਰੇ ਪੰਜਾਬ ਦੇ ਨਾਲ-ਨਾਲ ਹੋਰ ਸੂਬਿਆਂ ਤੋਂ ਵੀ ਲੋਕ ਆਪਣੇ ਗੁੰਮ ਹੋਏ ਮੋਬਾਈਲ ਫੋਨ ਲੈਣ ਦੇ ਲਈ ਪੁੱਜੇ। ਕਈ ਲੋਕਾਂ ਲਈ ਇਹ ਪਲ ਕਾਫੀ ਭਾਵੁਕ ਸਨ, ਕਿਉਂਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ, ਸਗੋਂ ਇਸ ਨਾਲ ਜੁੜੀਆਂ ਜ਼ਰੂਰੀ ਯਾਦਾਂ, ਦਸਤਾਵੇਜ਼ ਅਤੇ ਵਿੱਤੀ ਜਾਣਕਾਰੀਆਂ ਵੀ ਹੁੰਦੀਆਂ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਦਿਹਾਤੀ ਸੁਹੇਲ ਮੀਰ ਨੇ ਦੱਸਿਆ ਕਿ ਕਰੀਬ ਇੱਕ ਮਹੀਨਾ ਪਹਿਲਾਂ CEIR ਹੈਲਪ ਡੈਸਕ ਦੀ ਸ਼ੁਰੂਆਤ ਕੀਤੀ ਗਈ ਸੀ। ਸਾਈਬਰ ਪੁਲਿਸ ਸਟੇਸ਼ਨ ਦੇ ਤਹਿਤ ਬਣਾਏ ਗਏ ਇਸ ਡੈਸਕ ਉੱਤੇ ਆ ਰਹੀਆਂ ਸ਼ਿਕਾਇਤਾਂ ਨੂੰ ਪ੍ਰਾਥਮਿਕਤਾ ਦੇ ਆਧਾਰ ਦੇ ਉੱਤੇ ਹੱਲ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਤਕਨੀਕੀ ਮੁਸ਼ਕਲਾਂ ਦੇ ਬਾਵਜੂਦ ਪੁਲਿਸ ਟੀਮ ਨੇ ਬਿਹਤਰ ਕੋਆਰਡੀਨੇਸ਼ਨ ਨਾਲ ਇਹ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਪੂਰੀ ਟੀਮ ਦੀ ਸ਼ਲਾਘਾ ਕੀਤੀ।
ਬੇਸਿਕਲੀ ਇੱਕ ਮਹੀਨਾ ਪਹਿਲਾਂ ਅਸੀਂ ਉਪਰਾਲਾ ਸਟਾਰਟ ਕਰਤਾ ਕਿ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗੁੰਮਸ਼ੁਦਾ ਹੁੰਦੇ ਹੈ, ਤਾਂ ਉਹਨਾਂ ਨੂੰ ਲੱਭਣ ਦਾ ਉਪਰਾਲਾ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਉਹਦੇ ਤਹਿਤ CEIR ਇੱਕ ਹੈਲਪ ਡੈਸਕ ਅਸੀਂ ਬਣਾਇਆ ਹੈ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਵਿੱਚ। ਤਾਂ ਉਹਦੇ ਵਿੱਚ ਕਾਫੀ ਲੋਕੀ ਸਾਡੇ ਕੋਲ ਆਉਂਦੇ ਸੀ ਕਿ ਕਿਸੇ ਦਾ ਫੋਨ ਡਿੱਗ ਪਿਆ, ਕਿਸੇ ਦਾ ਗੁਆਚ ਗਿਆ, ਤਾਂ ਇਹ ਸ਼ਿਕਾਇਤਾਂ ਲੈ ਕੇ ਲੋਕੀ ਆਉਂਦੇ ਸੀਗੇ ਸਾਡੇ ਕੋਲ। ਤਾਂ ਇਹਨੂੰ ਅਸੀਂ ਲੋਕਾਂ ਦੀ ਜ਼ਰੂਰਤ ਸਮਝਦੇ ਹੋਏ, ਇੱਕ ਇਮੋਸ਼ਨਲ ਕਨੈਕਟ ਹੁੰਦਾ ਹੈ ਲੋਕਾਂ ਦਾ ਆਪਣੇ ਫੋਨ ਦੇ ਪ੍ਰਤੀ, ਸੋ ਉਸ ਚੀਜ਼ ਨੂੰ ਸਮਝਦੇ ਹੋਏ ਅਸੀਂ ਇੱਕ ਡੈਸਕ ਐਸਟੈਬਲਿਸ਼ ਕਰਤਾ। ਤਾਂ ਇੱਕ ਮਹੀਨਾ ਪਹਿਲਾਂ ਇਹ ਐਸਟੈਬਲਿਸ਼ ਹੋਇਆ ਐਂਡ ਇੱਕ ਮਹੀਨੇ ਦੇ ਵਿੱਚ ਤੁਹਾਡੇ ਸਾਹਮਣੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ। ਇੱਕ ਮਹੀਨੇ ਦੇ ਵਿੱਚ ਵਿੱਚ 300 ਜਿਹੜੇ ਮੋਬਾਈਲ ਫੋਨ ਹੈ, ਉਹ ਰਿਕਵਰ ਕੀਤੇ ਗਏ ਨੇ। ਇਹਦੇ ਵਿੱਚ ਇਵਨ ਬੜੇ ਕੀਮਤੀ ਜਿਹੜੇ ਫੋਨਸ ਹੈਗੇ, including 7 iPhones, they have been recovered. ਤਾਂ ਲੋਕੀ ਇਹਨਾਂ ਨੂੰ ਅਸੀਂ ਸਪੈਸ਼ਲੀ ਇਨਵਾਈਟ ਕੀਤਾ ਸੀਗਾ ਇੱਥੇ, ਤਾਂ ਕਾਫੀ ਸਾਰੇ ਇੱਥੇ ਹਾਜ਼ਰ ਹੈਗੇ ਨੇ। ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ। ਤਾਂ ਇਹੀ ਜਿਹੜੀ ਅੱਜ ਦਾ ਇਹ ਫੰਕਸ਼ਨ ਹੈ ਜਾਂ ਜਿਹੜੀ ਸੈਰੇਮਨੀ ਹੈ, ਇਹ ਅਸੀਂ ਇਹਨਾਂ ਨੂੰ ਵਾਪਸ ਕਰਾਂਗੇ ਇਹਨਾਂ ਦੇ ਜਿਹੜੇ ਫੋਨ। ਤਾਂ importantly, I would like to appreciate ਜਿਹੜਾ ਇਹਦੇ ਵਿੱਚ ਟੀਮ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਰੋਲ ਹੈ ਤਾਂ ਬਹੁਤ ਪੋਜ਼ਿਟਿਵ ਰਿਹਾ, ਕਿਉਂਕਿ ਇੱਕ ਮੋਬਾਈਲ ਫੋਨ ਲੱਭਣਾ ਕੋਈ ਸੌਖਾ ਨਹੀਂ ਹੈ। Even when you trace it technically, ਤਾਂ ਫਿਰ ਐਫਰਟਸ ਲੱਗਦੇ ਹੈ। ਕੋਈ ਕਿਸੇ ਹੋਰ ਸਟੇਟ ਦੇ ਵਿੱਚ ਫੋਨ ਹੁੰਦਾ ਹੈ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਫੋਨ ਹੁੰਦਾ ਹੈ, ਤਾਂ ਇਹਨਾਂ ਨੂੰ ਇਕੱਠਾ ਕਰਨਾ ਇੰਨੇ ਸਾਰੇ ਫੋਨਾਂ ਨੂੰ ਇੱਕ ਮਹੀਨੇ ਦੇ ਵਿੱਚ, it is truly appreciable. ਤਾਂ ਮੈਂ ਸਾਰੀ ਟੀਮ ਨੂੰ ਐਪਰੀਸ਼ੀਏਟ ਕਰਦਾ। ਇਹਦੇ ਵਿੱਚ ਮੇਨ ਜਿਹੜੇ ਸਾਡੇ ਹੈੱਡ ਕਾਂਸਟੇਬਲ ਹੈ ਮਿਸਟਰ ਜਤਿੰਦਰ ਸਿੰਘ, ਤਾਂ ਉਹਨਾਂ ਦਾ ਮੈਂ ਕੰਮ ਜਾਣਦਾ। ਉਹਨਾਂ ਨੇ ਪਹਿਲਾਂ ਵੀ ਇਸ ਚੀਜ਼ 'ਚ ਕਾਫੀ ਮਿਹਨਤ ਕੀਤੀ ਹੋਈ ਹੈ। Previously he was in Batala, ਤਾਂ ਇਸ ਚੀਜ਼ ਦੇ ਵਿੱਚ ਪੂਰੇ ਮਤਲਬ ਪੰਜਾਬ ਦੇ ਵਿੱਚ Batala was the first district to have distributed maximum number of phones. ਤਾਂ ਲੋਕੀ ਆਏ ਹੈ ਇੱਥੇ, ਇਹ ਇੱਕ ਇਮੋਸ਼ਨਲ ਚੀਜ਼ ਹੁੰਦੀ ਹੈ ਫੋਨ, ਕਿਉਂਕਿ ਇਹਦੇ ਨਾਲ ਸਾਡੀ ਯਾਦਾਂ ਜੁੜੀਆਂ ਹੁੰਦੀਆਂ, ਕੋਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਆ, ਫਾਈਨੈਂਸ਼ੀਅਲ ਡਿਟੇਲਸ ਹੁੰਦੇ ਹੈ ਫੋਨ ਦੇ ਵਿੱਚ। ਤਾਂ ਜਦੋਂ ਗਵਾਚ ਜਾਂਦਾ ਹੈ, ਐਂ ਲੱਗਦਾ ਹੈ ਕਿ ਜੀ ਜ਼ਿੰਦਗੀ ਦਾ ਕੋਈ ਇੱਕ ਹਿੱਸਾ ਹੀ ਚਲਾ ਗਿਆ। So that way it is important. ਤਾਂ ਤੁਹਾਡੇ ਰਾਹੀਂ ਮੈਂ ਇਹ ਮੈਸੇਜ ਵੀ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ CEIR desk ਹੈ ਸਾਡਾ, ਇੱਥੇ SSP ਦਫ਼ਤਰ ਦੇ ਵਿੱਚ ਚਾਲੂ ਹੈ। ਤਾਂ ਤੁਹਾਡਾ ਵੀ ਕਿਤੇ ਕੋਈ ਫੋਨ ਗੁੰਮਸ਼ੁਦਾ ਹੁੰਦਾ ਹੈ ਜਾਂ ਡਿੱਗ ਜਾਂਦਾ ਹੈ ਕਿਤੇ, ਤਾਂ you are most welcome at any point of time. ਤਾਂ ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਜਿਹੜਾ ਤੁਹਾਡਾ ਨੇੜਲਾ ਸਾਂਝ ਕੇਂਦਰ ਹੈ, ਉੱਥੇ ਜਾ ਕੇ ਤੁਸੀਂ ਰਿਪੋਰਟ ਕਰਵਾ ਲਓ ਐਂਡ ਉਸ ਤੋਂ ਬਾਅਦ ਜਿਹੜਾ CEIR desk ਹੈ, ਉੱਥੇ ਫਾਲੋ ਅਪ ਕਰ ਲਓ। ਤਾਂ ਜਿਸ ਤਰ੍ਹਾਂ ਇਹ 300 ਮੋਬਾਈਲ ਅਸੀਂ ਇੱਕ ਮਹੀਨੇ 'ਚ ਰਿਕਵਰ ਕਰ ਲਏ, ਤਾਂ ਔਨ the same pattern ਤੁਹਾਡਾ ਵੀ ਜੇ ਕੋਈ ਮੋਬਾਈਲ ਫੋਨ ਗਵਾਚਿਆ, we will find it and we'll hand it over to you.
ਕਿੰਨੇ ਦੀ ਕੀਮਤ ਹੈ ਸਰ ਇਹਨਾਂ ਦੀ ਤਕਰੀਬਨ?
ਇਹ 300 ਮੋਬਾਈਲ ਫੋਨਸ ਹੈ ਜਿਹੜੇ ਰਿਕਵਰ ਹੋਏ ਨੇ, ਤਾਂ ਇਹਨਾਂ ਦੀ ਕੀਮਤ ਕਰੀਬਨ 60 ਲੱਖ ਰੁਪਏ ਦੀ ਹੈ।
सर, एक बेसिक सवाल है आपसे।
ਤੇ ਸਰ, ਕਿਹੜੀ ਕਿਹੜੀ ਸਟੇਟਾਂ ਤੋਂ ਲਿਆਂਦੇ ਗਏ ਨੇ ਜੀ ਇਹ ਜਿਹੜੇ ਫੋਨ ਜਿਹੜੇ ਨੇ, ਬਹੁਤ ਮਿਹਨਤ ਕੀਤੀ ਗਈ ਜਿਹੜੀ?
ਕੁਝ ਜਿਹੜੇ ਨੇੜਲੇ ਸੂਬੇ ਹੈਗੇ ਨੇ, ਤਾਂ ਉੱਥੋਂ ਅਸੀਂ ਕੁਝ ਫੋਨਸ ਆਏ ਹੈ। ਬਾਕੀ ਆਊਟ ਆਫ ਡਿਸਟ੍ਰਿਕਟ ਪੰਜਾਬ ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ, ਉੱਥੋਂ ਵੀ ਅਸੀਂ ਕਾਫੀ ਰਿਕਵਰ ਕਰਾ ਕੇ ਇੱਥੇ ਮੰਗਾਏ ਹੈ।
ਸਰ, ਕਿੰਨਾ ਕੁ ਔਖਾ ਸੀ ਔਰ ਇਹਨੂੰ ਜਿਹੜਾ ਨੇਪਰੇ ਚਾੜਿਆ ਗਿਆ ਜੀ ਇਸ ਕੰਮ ਨੂੰ?
ਨਹੀਂ, ਔਖਾ ਸੀਗਾ। ਮਤਲਬ 300 ਮੋਬਾਈਲ ਦਾ ਟੀਚਾ ਇੱਕ ਮਹੀਨੇ ਦੇ ਵਿੱਚ ਸੌਖਾ ਨਹੀਂ ਹੈ। ਕੋਆਰਡੀਨੇਟ ਕਰਨਾ ਲੋਕਾਂ ਦੇ ਨਾਲ, ਕਿਤੇ ਗਵਾਚ ਗਿਆ, ਕਿਨੇ ਲੱਭ ਲਿਆ, ਫਿਰ ਉਹਦੇ ਕੋਲੋਂ ਰਾਬਤਾ ਕਾਇਮ ਕਰਨਾ, ਉੱਥੇ ਪਾਰਟੀਆਂ ਭੇਜ ਦੇਣੀਆਂ, ਉਹਨੂੰ ਰਿਕਵਰ ਕਰਨਾ, ਤਾਂ ਔਖਾ ਸੀਗਾ task, but team has done wonderful work.
Somit ji, can I ask?
ਜੀ ਜੀ।
सर, एक जाहिर सी बात है, ये जो मोबाइल सारे गुम हुए हैं, कोई ना कोई नेक्सस तो जुड़ा होगा इसके साथ, क्योंकि ये जो मोबाइल है इतने सारे जो है, जिसके पास भी था वो, क्या इसमें कोई आप ढूंढ पाए हैं इसमें? हाँ।
नहीं, ये इस तरह नहीं है। It is not like a criminal conspiracy कि 300 के 300 मोबाइल फ़ोन एक बंदे या ग्रुप से मिले, ऐसा नहीं है। ये किसी का कहीं पे मोबाइल फ़ोन गिर गया, किसी ने उठा लिया, तो we got in touch with that person, उससे रिकवर कर लिया। तो ये अक्रॉस पंजाब डिस्ट्रीब्यूटेड है। मतलब ये ज़रूरी नहीं कि उसका मैलाफाइड इंटेंशन था, उसको मिल गया बाई चांस एंड उसने रख लिया। तो फिर हमारा ये कोशिश होता है कि जो ओरिजिनल ओनर है, राइटफुल ओनर, ये उस तक वापस पहुंचे।